ਹਾਂ ਭਾਜੀ, ਇਹ ਬਲਦੀ ਨਹੀਂ ਹੈ।
ਬਲਦੀ ਲੈ ਲਓ ਤੇ ਹੋਰ ਬਥੇਰੇ।
ਹੋਰ ਦੇਖੋ ਕੋਈ ਆ, ਬਲਦੀ ਤਾਂ ਹੈ ਨਹੀਂ।
ਵੀਰੇ, ਬਲਦੀ ਨਹੀਂ ਹੈਗੀ, ਉਹਨੂੰ ਕਿਹੋ।
ਬਾਲ ਕੇ ਦੇਖ ਲਿਓ।
ਇੱਕ ਤਾਂ ਮੈਨੂੰ ਇਹਨਾਂ ਦੀ ਨਾ ਭਾਸ਼ਾ ਹੀ ਨਹੀਂ ਸਮਝ ਲੱਗਦੀ ਕਿ ਇਹ ਬੋਲੀ ਬੋਲਦੇ ਕਿਹੜੀ ਆ। ਬਲਦੀ ਨਹੀਂ ਆ, ਇਹ ਬਲਦੀ ਨਹੀਂ ਆ। ਆਪਾਂ ਤੇ ਕਹਿ ਦਿੰਦੇ ਨਾ ਕਿ ਆਹ ਚੀਜ਼ ਜਗਦੀ ਨਹੀਂ ਆ, ਇਹਨੂੰ ਜਗਾ ਕੇ ਦੇਖੋ, ਇਹਨੂੰ ਚਲਾ ਕੇ ਦੇਖੋ। ਆਪਾਂ ਇਸ ਤਰ੍ਹਾਂ ਬੋਲਦੇ ਆ। ਇਹ ਬਲਦੀ ਨਹੀਂ, ਬਲਦੀ ਨਹੀਂ ਬੋਲੀ ਜਾਂਦੇ। ਉਹ ਅੱਗ ਥੋੜੀ ਨਾ ਹੈ ਜਿਹਨੂੰ ਬਾਲਣਾ ਹੈ। ਪਹਿਲਾਂ ਤੁਸੀਂ ਨਾ ਆਪਣੀ ਭਾਸ਼ਾ ਸਹੀ ਕਰੋ। ਪਤਾ ਨਹੀਂ ਕਿਹੜੀ ਤੁਸੀਂ ਪੰਜਾਬੀ ਭਾਸ਼ਾ ਦੀ ਨਵੀਂ ਖੋਜ ਕੀਤੀ ਹੈ ਕਿ ਕੀ ਬੋਲਦੇ ਰਹਿੰਦੇ ਹੋ ਸਾਰਾ ਦਿਨ।
ਚੱਲ ਰਹੀ ਆ ਹੈ।
ਦੇਖ ਲਓ ਦੀਦੀ, ਏਦਾਂ ਬੋਲਦੀ।
ਉਹ ਕਹੀ ਜਾਂਦੇ ਆ ਕਿ ਵਾਲ ਪੁੱਟੀ ਫੇਰੀ ਜਾਂਦੇ ਆ ਤੇ ਅੱਗੋਂ ਐਵੇਂ ਹੱਸੀ ਜਾਂਦਾ, ਬਿਨ ਮਤਲਬ ਤੋਂ ਹੱਸੀ ਜਾਂਦਾ ਹੈ। ਕੋਈ ਮਤਲਬ ਹੈ ਸੀ ਕੋਈ ਇੱਥੇ ਗੱਲ ਹਾਸੇ ਵਾਲੀ ਹੈਗੀ ਸੀ? ਬਸ ਸਾਰਾ ਦਿਨ ਕੈਮਰਾ ਚੱਕ ਲੈਂਦਾ ਏ ਤੇ ਜਨਾਨੀਆਂ ਨੂੰ ਦਿਖਾਉਣ ਲੱਗ ਪੈਂਦੇ ਆ ਬੇਅਕਲੇ। ਫਿਰ ਆਣ ਕੇ ਇੱਥੇ ਕਹਿ ਦਿੰਦੇ ਆ ਸਾਨੂੰ ਮਾੜਾ ਬੋਲਦੇ ਹੋ। ਕਿਤੇ ਕੈਮਰੇ ਨੂੰ ਵੀ ਸਾਹ ਲੈ ਲੈਣ ਦਿਆ ਕਰੋ। ਸਾਰਾ ਦਿਨ ਚੌਵੀ ਘੰਟੇ ਕੈਮਰਾ ਹੀ ਔਨ ਰੱਖ ਛੱਡਦੇ ਹੋ ਤੇ ਹਾਸਾ ਹੈਗਾ ਹੀ ਵੈਸੇ ਕਿਸੇ ਗੱਲ ਦਾ? ਐਵੇਂ ਬਿਨ ਮਤਲਬ ਤੋਂ ਰਾਵਣ ਵਾਂਗੂ ਹੱਸੀ ਜਾਂਦਾ।
ਨਾਲ ਘਰ ਸਜਦਾ ਹੈ, ਉਵੇਂ ਹੀ ਸਮਝ ਲੈ ਅਸੀਂ ਸਜਦੀਆਂ, ਬਸ ਸਿੱਧੀ ਜੀ ਗੱਲ ਆ।
ਅੱਛਾ।
ਮੈਂ ਕਰਦੀ ਸੀ, ਦੀਦੀ ਕਹਿੰਦੇ ਵੀ ਮੈਂ ਕਰਦੀ।
ਹੂੰ।
ਕਹਿੰਦੀ ਹੈ ਕਿ ਜਿਵੇਂ ਪੁੱਟੀ ਵਾਲ ਪੁੱਟੀ ਆਪਾਂ ਫੇਰਦੇ ਹਾਂ ਘਰ ਸੱਜ ਜਾਂਦਾ ਨਾ, ਉਵੇਂ ਹੀ ਮੈਂ ਸੱਜ ਰਹੀ ਹਾਂ। ਉਹ ਘਰ ਤੇ ਬੜਾ ਸੋਹਣਾ ਲੱਗਦਾ ਹੈ, ਘਰ ਤਾਂ ਸੱਜਦਾ ਏ, ਪਰ ਤੂੰ ਨਹੀਂ ਸੱਜਦੀ, ਤੂੰ ਸੋਹਣੀ ਨਹੀਂ ਲੱਗਦੀ। ਕੀ ਜਲੂਸ ਕੱਢੀ ਜਾਂਦੀ ਆ? ਉਹੋ ਜਿਹੀ ਤੇਰੀ ਨਨਾਣ ਆ। ਉਹ ਭੈਣੇ, ਤੂੰ ਹੀ ਬੱਸ ਕਰ ਜਾ, ਤੂੰ ਤਾਂ ਲੱਗਦੀ ਸਿਆਣੀ ਬਿਆਣੀ ਹੈਗੀ ਆ। ਉਹ ਇਹਦੀ ਸ਼ਕਲ ਤੇ ਜੋ ਮਰਜ਼ੀ ਕਰੀ ਜੋ, ਇਹਨੇ ਉਦਾਂ ਦੀ ਉਦਾਂ ਹੀ ਰਹਿਣਾ ਏ। ਅੱਗੇ ਜਾ ਕੇ ਦੇਖਿਓ ਇਹਨੇ ਕੀ ਕੀ ਜਲੂਸ ਕੱਢਿਆ ਏ।
ਕੱਢ ਕੇ ਚੱਲੇ ਆ, ਘੱਗਰਾ ਪਾ ਕੇ ਚੱਲੇ ਆ।
ਵਾਹ ਵੀ ਵਾਹ।
ਟੌਰਾਂ ਕੱਢ ਕੇ, ਪੂਰੀਆਂ ਟੌਰਾਂ ਕੱਢ ਕੇ ਤੇ ਅਸੀਂ ਹੁਣ ਚੱਲੇ ਆ। ਚੱਲੇ ਨਹੀਂ, ਤੂੰ ਆਪਣਾ ਜਲੂਸ ਕਢਾਉਣ ਚੱਲੀ ਆ। ਡੰਗਰੇ ਕੀ ਪਾਈ ਫਿਰਦੀ ਆ? ਕੋਈ ਢੰਗ ਦਾ ਕੋਈ ਪੰਜਾਬੀ ਸੂਟ ਪਾ ਲਾ। ਕੀ ਜਲੂਸ ਕੱਢੀ ਫਿਰਦੀ ਆ? ਨਾਲੇ ਤੂੰ ਆਪਣੀ ਤਾਰੀਫ ਖੁਦ ਹੀ ਕਰਦੀ ਹੁੰਦੀ ਆ, ਤੇਰੀ ਕੋਈ ਤਾਰੀਫ ਕਰਦਾ ਵੀ ਹੈਗਾ ਏ? ਅਸੀਂ ਤੇ ਕਦੀ ਨਹੀਂ ਕਿਸੇ ਦੇ ਮੂੰਹੋਂ ਦੇਖਿਆ ਕਿ ਤੇਰੀ ਕੋਈ ਤਾਰੀਫ ਕਰਦਾ ਹੋਵੇ। ਕੋਈ ਰੈਸਪੀ, ਕੋਈ ਚੀਜ਼ ਬਣਾਉਣੀ ਹੋਵੇ, ਉਹਦੀ ਵੀ ਤੂੰ ਪੂਰੀ ਡੰਡ ਲਾ ਕੇ ਰੱਖ ਦਿੰਦੀ ਆ ਤੇ ਪਰ ਫਿਰ ਵੀ ਤੂੰ ਤਾਰੀਫ ਲੈ ਹੀ ਜਾਂਦੀ ਆ। ਖੁਦ ਹੀ ਆਪਣੀ ਤਾਰੀਫ ਆਪ ਹੀ ਕਰਦੀ ਰਹਿੰਦੀ ਆ। ਹੁਣ ਵੀ ਇਹਨੂੰ ਕਿਸੇ ਨੇ ਕਿਹਾ ਤੇ ਆਪ ਹੀ ਕਹਿੰਦੀ ਮੈਂ ਤੇ ਪੂਰੀ ਟੌਰ ਸ਼ੌਰ ਕੱਢੀ ਆ।
ਮੈਂ ਤਾਂ ਕੁਛ ਨਹੀਂ ਦੇਖਦਾ, ਮੈਂ ਤਾਂ ਤੁਹਾਨੂੰ ਹੀ ਦੇਖੀ ਜਾਂਦਾ।
ਇੰਨੀ ਬੇਕਾਰ ਲੱਗਦੀ।
ਚਲੋ ਸ਼ੁਕਰ ਆ ਮੂੰਹੋਂ ਤੇਰੇ ਸੱਚ ਤਾਂ ਨਿਕਲਿਆ। ਕਹਿੰਦੀ ਮੈਂ ਇੰਨੀ ਬੇਕਾਰ ਲੱਗਦੀ ਪਈ ਆ। ਚਲੋ ਕਿਸੇ ਨਾ ਕਿਸੇ ਬਹਾਨੇ ਸੱਚ ਮੂੰਹੋਂ ਨਿਕਲ ਗਿਆ ਤੇ ਉਹ ਤੇ ਸਾਰਿਆਂ ਨੂੰ ਪਤਾ ਤੂੰ ਬੇਕਾਰ ਲੱਗਦੀ ਪਈ ਨਹੀਂ, ਤੂੰ ਹੈ ਹੀ ਬੇਕਾਰ ਆ, ਠੀਕ ਆ ਨਾ? ਤੂੰ ਜਲੂਸ ਆਪਣਾ ਆਪ ਹੀ ਕੱਢੀ ਜਾਨੀ ਆ ਤੇ ਘਰ ਵਾਲਾ ਤੇਰਾ ਬਿਨ ਗੱਲੋਂ ਹੱਸੀ ਜਾਂਦਾ। ਇਹ ਪਹਿਲਾ ਬੰਦਾ ਹੈ ਜਿਹੜਾ ਆਪਣੀ ਘਰ ਵਾਲੀ ਨੂੰ ਕੈਮਰਾ ਔਨ ਕਰਕੇ ਦਿਖਾਉਂਦਾ ਰਹਿੰਦਾ ਸਾਰਾ ਦਿਨ। ਬਾਕੀ ਇਹਨਾਂ ਦਾ ਪੂਰਾ ਵਲੌਗ ਦੇਖ ਲਿਓ। ਕੁਝ ਵੀ ਕੱਢਣ ਪਾਉਣ ਨੂੰ ਬਾਹਰ ਵਲੌਗ ਦੇ ਵਿੱਚ ਕੁਝ ਨਹੀਂ ਹੁੰਦਾ, ਬਸ ਘਰ ਦੀਆਂ ਗੱਲਾਂ ਹੀ, ਜੋ ਵੀ ਆਪਣੇ ਘਰ ਦੀਆਂ ਮਤਲਬ ਕੋਈ ਵੀ ਗੱਲਾਂ ਕਰਦੇ ਹੋਣਗੇ ਨਾ, ਉਹਦਾ ਹੀ ਵਲੌਗ ਬਣਾ ਕੇ ਤੇ ਬਸ ਸ਼ੇਅਰ ਕਰ।
ਸਾਰਾ ਲਿਖ ਹੈ।
ਰੁਕ ਜਾ, ਰੁਕ ਜਾ ਭਾਈ, ਰੁਕ ਜਾ।
ਕਿਵੇਂ ਦੇ ਲੱਗਦੇ ਆ, ਕੀ ਇਹਨਾਂ ਨੇ ਆਪਣਾ ਜਲੂਸ ਕੱਢਿਆ ਏ। ਤੇ ਜਿੱਥੇ ਆਈ ਆਪਣੀ ਨਨਾਣ ਕੋਲ ਤੇ ਉਹਨਾਂ ਦੇ ਵੀ ਮਤਲਬ ਉਹਦੀ ਸੱਸ ਸੋਚਦੀ ਹੋਊਗੀ, ਉਹਨਾਂ ਦਾ ਘਰ ਪਰਿਵਾਰ ਸੋਚਦਾ ਹੋਊਗਾ ਕਿ ਕੀ ਇਹ ਤੇ ਜਲੂਸ ਕੱਢਣ ਆ ਗਏ ਆ। ਘਰੇ ਦੇ ਆਪਦਾ ਜਲੂਸ ਕੱਢਦੇ ਕੱਢਦੇ ਹੁਣ ਸਾਡੇ ਕੋਲ ਵੀ ਇਹ ਤੇ ਜਲੂਸ ਕੱਢਣ ਆ ਗਏ ਆ। ਆਂਢ ਗੁਆਂਢ ਲੋਕੀ ਦੇਖਦੇ ਹੋਣਗੇ। ਤੇ ਲੱਗਦੀ ਵੇਖੋ ਦੇਵੇਂ, ਕੱਪੜੇ ਦੇਖੋ ਕਿਵੇਂ ਪਾਏ ਆ, ਤੇ ਕੱਪੜੇ ਤੇ ਐਵੇਂ ਲੱਗਦੀ ਆ ਜਿਵੇਂ ਚਿਮਟੇ ਵੇਚਣ ਆਈ ਹੁੰਦੀ ਆ।
ਜਿੰਨਾ ਛੋਟਾ ਉਨਾ ਹੀ ਤੇਜ਼ ਆ ਇਹ।
ਚਲ ਚਲ ਚਲ
ਹੁਣ ਤਿਆਰੀ 'ਚ ਬੈਠਾ ਭੌਂਕਣੇ ਦੀ ਚ।
ਹਾਂ
ਹੁਣ ਮੈਨੂੰ ਦੇਖ ਕੇ ਬਹੁਤ ਭੌਂਕਦਾ ਇਹ।
ਠੀਕ ਹੈ, ਠੀਕ ਹੈ, ਚਾਹੀਦਾ
ਇਹਨੂੰ ਬੁਲਾ ਨਾ ਫਿਰ।
ਮੁੱਛਲ ਕਹਿੰਦਾ ਕਿ ਕੁੱਤਾ ਮੈਨੂੰ ਦੇਖ ਕੇ ਬਹੁਤ ਭੌਂਕਦਾ ਏ, ਤੇ ਉਹਨੇ ਭੌਂਕਣਾ ਹੀ ਆ। ਉਹ ਕਹਿੰਦਾ ਹੋਣਾ ਵਾ ਕਿ ਪ- ਉੱਥੇ ਆਪਦੇ ਦੇ ਘਰੇ ਕੱਢਦੇ ਸੀ ਜਲੂਸ, ਹੁਣ ਇੱਥੇ ਵੀ ਇਹਨਾਂ ਨੇ ਕੈਮਰਾ ਔਨ ਕਰਕੇ ਹੁਣ ਇੱਥੇ ਜਲੂਸ ਕੱਢਣਗੇ, ਹੁਣ ਇੱਥੇ ਕੁੱਤੇ ਭਕਾਈ ਇਹ ਕਰਨਗੇ। ਤੁਸੀਂ ਤਾਂ ਉਹਦੀ ਫਿਰ ਡਿਊਟੀ ਖੋਲੀ ਨਾ, ਤੇ ਉਹਨੇ ਦੇਖ ਕੇ ਫਿਰ ਭੌਂਕਣਾ ਹੀ ਆ। ਹੁਣ ਉਹ ਕੀ ਕਹਿ ਸਕਦਾ ਏ, ਉਹ ਤੇ ਬੇਜ਼ੁਬਾਨ ਆ। ਤੁਸੀਂ ਤਾਂ ਸਮਝਦਾਰ ਹੋ, ਬੇਅਕਲ ਹੋ। ਇੱਥੇ ਵੀ ਕੈਮਰਾ ਔਨ ਕਰ ਲਿਆ। ਤੇ ਉਹ ਜਿਹੜੀ ਇਹਦੀ ਜੈਸਮੀਨ ਆ, ਉਹ ਕੁੱਤੇ ਨਾਲ ਵੇਖੋ ਕਿਵੇਂ ਗੱਲਾਂ ਕਰ ਰਹੀ ਆ ਕਿ ਤੈਨੂੰ ਕੀ ਮਤਲਬ ਐਡੀ ਅੱਗ ਲੱਗੀ ਸੀ ਕਿ ਤੂੰ ਇਹੋ ਜਿਹੇ ਕੱਪੜੇ ਪਾ ਕੇ ਤੇ ਇੱਥੇ ਆਪਣਾ ਜਲੂਸ ਕੱਢਣ ਆ ਗਈ ਆ, ਬੇਅਕਲੇ।
ਲਾਈਟਾਂ ਜਿੰਨੀਆਂ ਹੈਗੀਆਂ ਸਾਰੀਆਂ ਬਾਲ ਲਓ। ਲੈ।
ਅਸੀਂ ਤਾਂ ਨਾ ਅੱਕ ਗਏ ਆ, ਇਹ ਬੋਲੀ ਪਤਾ ਨਹੀਂ ਕਿਹੜੀ ਬੋਲਦੇ ਆ। ਚਲੋ ਕਿਸੇ ਦੀ ਬੋਲੀ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਪਰ ਇਹ ਬੋਲੀ ਪਤਾ ਨਹੀਂ ਕਿੱਥੋਂ ਬੋਲਦੇ ਆ। ਫੇਰ ਬਾਲ ਲਓ, ਬਾਲ ਲਓ, ਆਪਾਂ ਤਾਂ ਲਾਈਟਾਂ ਕਹਿੰਦੇ ਨਾ ਔਨ ਕਰ ਲਓ, ਜਗਾ ਲਓ, ਚਾਲੂ ਕਰ ਲਓ, ਜੋ ਵੀ ਕੁਛ ਕ- ਕਹਿੰਦੇ ਆਪਾਂ ਕਹਿੰਦੇ ਆ। ਇਹ ਬਾਲ ਲਓ, ਆਪਾਂ ਇਹ ਅੱਗ ਨੂੰ ਕਹਿੰਦੇ ਆ ਨਾ, ਜਿਵੇਂ ਚੁੱਲ੍ਹੇ 'ਚ ਅੱਗ ਬਾਲ ਲਓ ਜਾਂ ਇਦਾਂ ਬੋਲਦੇ ਆ ਕਿ ਬਾਲ ਲਓ। ਇਹ ਬਲਬਾਂ ਨੂੰ ਕਹਿ ਰਿਹਾ ਕਿ ਬਾਲ ਲਓ। ਹੁਣ ਤੁਸੀਂ ਦੱਸੋ ਕਿ ਇਹ ਕੀ ਕਰਦੇ ਆ, ਜਲੂਸ ਕੱਢਣ ਦਾ ਇੱਥੇ ਆਪਣਾ।
ਆਵੇ ਗਲ ਲੱਗ ਮਿਲੀਏ ਅਮੜੀ ਦੇ ਜਾਇਆ ਵੇ, ਗਲ ਲੱਗ ਮਿਲੀਏ ਆ ਦੋਵੇਂ ਭੈਣ ਭਰਾ।
ਲੈ ਜਾਓ ਇਹਨੂੰ, ਲੈ ਜਾਓ ਇਹਨੂੰ, ਕਿਤੇ ਲੈ ਜਾਓ। ਇਹਨੇ ਕੀ ਜਲੂਸ ਕੱਢਿਆ, ਕੱਪੜਿਆਂ ਦਾ ਕੱਢਿਆ ਕੱਢਿਆ, ਸੋ ਗਾਇਕੀ ਦਾ ਜਲੂਸ ਵੀ ਕੱਢਤਾ ਏ। ਨਾ ਗਾਇਆ ਕਰ, ਜੇ ਤੈਨੂੰ ਨਹੀਂ ਗਾਉਣਾ ਆਉਂਦਾ ਨਾ, ਨਾ ਗਾਇਆ ਕਰ। ਗਾਣਿਆਂ ਦਾ ਵੀ ਐ ਸੱਤਿਆਨਾਸ਼ ਕਰਕੇ ਰੱਖ ਦਿੱਤਾ ਹੈ। ਤੇ ਕਿਹੜਾ ਗੀਤ ਗਾਈ ਜਾਂਦੀ ਐ ਤੇ ਤੇਰਾ ਕੀ ਰਿਸ਼ਤਾ ਉਹਦੇ ਨਾਲ, ਕੋਈ ਸਮਝ ਲੱਗਦੀ ਤੈਨੂੰ? ਕੀ ਇੱਥੇ ਕਮਲ ਕਦਾਨ ਡਈ ਆ? ਜਿਹੜਾ ਤੁਸੀਂ ਕੰਮ ਕਰਨ ਆਏ ਹੋ ਉਹ ਕੰਮ ਕਰੋ ਇੱਥੋਂ। ਤੇ ਕੀ ਪਾਗਲਾਂ ਵਾਲੀਆਂ ਹਰਕਤਾਂ ਕਰ ਰਹੀ ਆ। ਫਿਰ ਕਹਿ ਦਿੰਦੇ ਤੇ ਸਾਨੂੰ ਮਾੜਾ ਬੋਲਦੇ ਆ। ਤੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਲੋਕੀ ਲਾਹਨਤਾਂ ਹੀ ਪਾਉਂਦੇ ਆ, ਕੋਈ ਇਹਨਾਂ ਨੂੰ ਚੰਗਾ ਕਮੈਂਟ ਨਹੀਂ ਹੁੰਦਾ।
ਮਰੀਜ਼ ਕੋਲ ਮਰੀਜ਼ ਬੈਠਾ ਹੈ ਜੀ, ਮਰੀਜ਼ ਕੋਲ ਮਰੀਜ਼ ਇਸ ਕਰਕੇ ਬੈਠਾ ਹੈ ਜੀ, ਮੇਰੇ ਨਾਲ ਚੜ ਗਈ ਓਏ।
ਲਓ ਜੀ, ਇਹਨੂੰ ਬੋਲਣ ਦੀ ਵੀ ਅਕਲ ਨਹੀਂ ਹੈਗੀ ਕਿ ਬੋਲਣਾ ਕਿਵੇਂ ਆ। ਹੁਣ ਕਹਿੰਦੀ ਮੇਰੀ ਨਾੜ ਤੇ ਨਾੜ ਚੜ ਗਈ ਆ। ਫੇਰ ਕਹੀ ਜਾਂਦੀ ਆ ਕਿ ਮਰੀਜ਼ ਦੇ ਕੋਲ ਮਰੀਜ਼ ਬੈਠਾ ਏ। ਉਹ ਤਾਂ ਚੱਲ ਮੰਨ ਲਿਆ ਮਰੀਜ਼ ਆ, ਉਹ ਨਹੀਂ ਠੀਕ ਕਿ ਉਹਦੇ ਦਰਦ ਹੁੰਦੀ ਸੀ, ਤੇ ਤੈਨੂੰ ਕੀ ਗੋਲੀ ਵੱਜੀ ਆ? ਤੂੰ ਚੰਗੀ ਭਲੀ ਤਾਂ ਹੈਗੀ ਆ। ਬੈਠਣ ਦਾ ਤੈਨੂੰ ਨਹੀਂ ਪਤਾ, ਖਲੋਣ ਦਾ ਤੈਨੂੰ ਨਹੀਂ ਪਤਾ, ਬੋਲਣ ਦਾ ਤੈਨੂੰ ਨਹੀਂ ਪਤਾ, ਤੈਨੂੰ ਕਿਸੇ ਗੱਲ ਦੀ ਵੀ ਅਕਲ ਨਹੀਂ ਹੈਗੀ, ਠੀਕ ਆ ਨਾ? ਦੂਸਰੀ ਗੱਲ, ਤੂੰ ਮਰੀਜ਼ ਆਪਣੇ ਆਪ ਨੂੰ ਦੱਸਦੀ ਆ, ਉਹਨਾਂ ਨੂੰ ਪੁੱਛ ਜਿਨ੍ਹਾਂ ਕੋਲ ਬੱਚੇ ਨਹੀਂ ਹੈਗੇ, ਤੇ ਉਹਨਾਂ ਨੂੰ ਪੁੱਛੀ ਜਾ ਕੇ ਕਿ ਕਿਵੇਂ ਦਾ ਮਹਿਸੂਸ ਹੁੰਦਾ ਏ। ਤੇ ਡੰਗਰੇ, ਪੇਟ ਦੇ ਵਿੱਚ ਤੇਰੇ ਬੱਚਾ ਏ ਤੇ ਤੂੰ ਹਰਕਤਾਂ ਕਿਹੋ ਜਿਹੀਆਂ ਕਰਦੀ ਆ? ਸਾਨੂੰ ਸ਼ਰਮ ਆਉਂਦੀ ਇਹੋ ਜਿਹੀ ਗੱਲ ਕਰਦੇ ਨੂੰ, ਤੁਹਾਨੂੰ ਨਹੀਂ ਸ਼ਰਮ ਆਉਂਦੀ? ਤੁਸੀਂ ਚੱਕ ਕੇ ਮੂੰਹ ਚੱਕ ਕੇ ਤੇ ਵਲੌਗ ਬਣਾ ਦਿੰਦੇ ਹੋ।
ਇਹ ਹਰਕਤਾਂ ਤੁਹਾਡੀਆਂ ਠੀਕ ਹੈਗੀਆਂ ਵਾ? ਬੈਠਣ ਉੱਠਣ ਦੀ ਤੈਨੂੰ ਅਕਲ ਨਹੀਂ ਹੈਗੀ ਤੇ ਤੂੰ ਮਰੀਜ਼ ਦੱਸਦੀ ਆ। ਇਹੋ ਜਿਹੇ ਲੋਕਾਂ ਨੂੰ ਚੀਜ਼ਾਂ ਨੂੰ ਲੋਕ ਤਰਸਦੇ ਆ, ਜਿਨ੍ਹਾਂ ਨੂੰ ਤੂੰ ਅੱਜ ਬਿਮਾਰੀਆਂ ਦੱਸਦੀ ਆ। ਬੇਅਕਲੇ, ਥੋੜ੍ਹੀ ਜਿਹੀ ਦਿਮਾਗ ਤੋਂ ਕੰਮ ਲਿਆ ਕਰ।
ਐਮਰਜੈਂਸੀ ਜਾਣਾ ਪਿਆ ਹਸਪੀਟਲ 'ਚ ਤੇ ਉੱਥੇ ਵੀਡੀਓ ਸ਼ੂਟ ਨਹੀਂ ਹੋਈ ਕਿਉਂਕਿ ਦੀਦੀ ਤੇ ਭਾਜੀ ਲੈ ਕੇ ਗਏ ਸੀਗੇ, ਇਹ ਦੁੱਧ ਪਾਉਣ ਗਏ ਹੋਏ ਸੀਗੇ ਰਵਿੰਦਰ ਸਿੰਘ।
ਆ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ ਕਿ ਤੁਹਾਨੂੰ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਘਾਟਾ ਪਿਆ ਹੋਣਾ ਹੈ, ਤੁਹਾਡੇ YouTube ਨੂੰ ਵੀ। ਬੇਅਕਲੋ, ਉਹ ਦਰਦ ਨਾਲ ਤੜਫਣ ਡਈ ਆ ਤੇ ਅੱਗੋਂ ਕਹਿੰਦੇ ਆ ਕਿ ਉਹ ਦੁੱਧ ਪਾਉਣ ਗਿਆ ਸੀ ਤੇ ਅਸੀਂ ਵਲੌਗ ਬਣਾਉਣਾ ਸੀ। ਮਤਲਬ ਕਿ ਪਹਿਲੀ ਗੱਲ ਤਾਂ ਰੱਬ ਇਹੋ ਜਿਹੇ ਕੰਮ ਕਰਵਾ ਕਰਵਾਵੇ ਹੀ ਨਾ ਹੋਸਪਿਟਲਾਂ ਵਾਲੇ। ਤੇ ਬਟ ਜੇ ਤੁਹਾਨੂੰ ਇੰਨਾ ਹੀ ਜ਼ਿਆਦਾ ਸ਼ੌਂਕ ਆ ਕਿ ਸਾਨੂੰ ਸਾਡਾ ਵਲੌਗ ਰਹਿ ਗਿਆ, ਤੇ ਜਾ ਜਾ ਕੇ ਪਹਿਲਾਂ ਵਲੌਗ ਬਣਾ ਲਾ ਹੋਸਪਿਟਲ ਵਿੱਚ ਜਾ ਕੇ, ਬੇਅਕਲ ਕੇ ਥਾਂ ਦੇ। ਕਿ ਬਸ ਇਹਨਾਂ ਨੂੰ ਗੱਲ ਉਹੀ ਨਾ ਸੱਚੀ ਮੂੰਹੋਂ ਨਿਕਲ ਗਈ। ਇਹਨਾਂ ਨੂੰ ਸਿਰਫ ਪੈਸਿਆਂ ਨਾਲ, ਵਿਊ ਨਾਲ, ਵਲੌਗ ਨਾਲ ਮਤਲਬ ਹੁੰਦਾ ਹੈ ਕਿ ਅਸੀਂ ਕੋਈ ਵੀ ਕਿਸੇ ਵੀ ਚੀਜ਼ ਦਾ ਵਲੌਗ ਬਣਾਉਣਾ ਹੀ ਬਣਾਉਣਾ ਹੈ, ਨਿੱਕੀ ਨਿੱਕੀ ਗੱਲ ਦਾ ਵਲੌਗ ਬਣਾਉਣਾ। ਇਹ ਜਿੱਥੇ ਸੰਧਾਰਾ ਲੈ ਕੇ ਗਈ, ਉਹ ਵੀ ਕਹਿੰਦੇ, ਇਹਦੀ ਨਨਾਣ ਵੀ ਕਹਿੰਦੀ ਕਿ ਸਾਡੇ ਦਾ ਰਿਵਾਜ ਨਹੀਂ ਆ, ਪਰ ਇਹ ਗਏ ਕਿਉਂ ਗਏ? ਆਪਣਾ ਇੰਨਾ ਜਲੂਸ ਕੱਢ ਕੇ ਕਿ ਸਾਨੂੰ ਵਲੌਗ ਮਿਲ ਜੂਗਾ ਇੱਕ ਦਿਨ ਵਾਸਤੇ। ਇਹਨਾਂ ਨੇ ਇੱਕ ਵਲੌਗ ਨੂੰ ਤਿੰਨ ਤਿੰਨ ਦਿਨ ਉਹੀ ਚਲਾਇਆ, ਠੀਕ ਆ ਨਾ? ਫੇਰ ਕਹਿ ਦਿੰਦੇ ਸਾਨੂੰ ਲੋਕ ਮਾੜਾ ਬੋਲਦੇ ਆ। ਤੇ ਤੁਹਾਡੀਆਂ ਜਦੋਂ ਹਰਕਤਾਂ ਹੀ ਨਹੀਂ ਠੀਕ, ਤੇ ਹੁਣ ਕਿੱਡਾ ਕੁ ਨੁਕਸਾਨ ਹੋ ਗਿਆ। ਐਡੀ ਕਿੱਡੀ ਕੁ ਗੱਲ ਜ਼ਰੂਰੀ ਸੀ ਜਿਹੜੀ ਤੂੰ ਦੱਸਣੀ ਸਾਨੂੰ ਜ਼ਰੂਰੀ ਸਮਝੀ ਕਿ ਮੈਨੂੰ ਮੈਂ ਵਲੌਗ ਬਣਾਉਣਾ ਸੀ, ਪਰ ਵਲੌਗ ਨਹੀਂ ਬਣਾਇਆ ਗਿਆ, ਦੁੱਧ ਪਾਉਣ ਚਲ ਗਿਆ। ਬੇਅਕਲ।
ਨਾਮ ਵੀ ਲਾਈ ਕਿ ਵਿਚਾਰੇ ਤੁਸੀਂ ਰੰਗ ਰੂਪ ਦਾ ਮਜ਼ਾਕ ਨਾ ਬਣਾਓ ਇਹਨਾਂ ਦਾ। ਉਹ ਗੱਲ ਵੱਖਰੀ ਇੱਕ ਸਾਈਡ ਤੇ ਆ। ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ। ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ? ਤੇ ਮੈਨੂੰ ਕਹਿੰਦੀ ਜੀ ਵੀਹ ਹਜ਼ਾਰ ਰੁਪਏ ਮੈਂ ਪਰ ਡੇ ਲੈਂਦੀ ਆ। ਮੈਂ ਕਿਹਾ ਵੀਹ ਹਜ਼ਾਰ ਰੁਪਏ ਪਰ ਡੇ ਸ਼ੂਟ ਦਾ? ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ ਪੱਚੀ ਸੌ ਉਹਦਾ ਤੇ ਰਹਿਣ ਦਾ ਅਲੱਗ ਤੋਂ।
ਕਿਸ ਦੀ ਕਰ ਰਿਹਾ ਇਹ ਗੱਲ ਕਰ ਰਹੀ ਏ? ਉਹ ਕੁੜੀ ਪ੍ਰਵੀਨ ਆ, ਇਹ ਸ਼ਾਰਟ ਮੂਵੀ ਦੇ ਵਿੱਚ ਕੰਮ ਕਰਦੀ ਆ। ਤੇ ਬਟ ਇਹ ਗੱਲ ਪਤਾ ਕਿਹਦੀ ਕਰ ਰਹੀ ਆ? ਆ ਸੋਨੂ ਕੌਰ, ਜਿਹਨੂੰ ਤੁਸੀਂ ਸਾਰਿਆਂ ਨੇ ਸਿਰ ਤੇ ਚੜਾ ਕੇ ਰੱਖਿਆ ਹੈ, ਜਿਹਨੂੰ ਤੁਸੀਂ ਕਹਿ ਦਿੰਦੇ ਜੇ, ਜਿਹੜੇ ਇਹਨਾਂ ਦੇ ਖਾਸ ਤੌਰ ਜਿਹੜੇ ਦੇ ਚਿਮਚੇ ਆ, ਕਹਿੰਦੇ ਆ ਕਿ ਤੁਸੀਂ ਇਹਨਾਂ ਦੀ ਵੀਡੀਓ ਕਿਉਂ ਬਣਾਉਂਦੇ ਹੋ। ਇਹ ਉਹੀ ਆ ਜਿਹੜੀ ਲੋਕਾਂ ਤੋਂ ਪੈਸੇ ਮੰਗਦੀ ਆ। ਬੇਅਕਲ ਜਨਾਨੀ, ਕਿ ਆਪਣੀ ਸ਼ਕਲ ਦੇਖ, ਆਪਣੀ ਅਕਲ ਦੇਖ, ਬੋਲਣ ਦੀ ਤੈਨੂੰ ਨਹੀਂ ਅਕਲ। ਤੀਆਂ ਦੇ ਤਿਉਹਾਰ ਤੇ ਗਈ, ਉੱਥੋਂ ਤੇਰੇ ਤੋਂ ਸਪੀਚ ਦਿੱਤੀ ਨਹੀਂ ਗਈ, ਬੋਲਿਆ ਤੇਰੇ ਤੋਂ ਜਾਂਦਾ ਨਹੀਂ ਸੀ, ਤੇ ਇੱਥੇ ਲੋਕਾਂ ਤੋਂ ਪੈਸੇ ਮੰਗਦੀ ਫਿਰਦੀ ਆ। ਬੇਅਕਲੇ।
ਮੈਂ ਕਿਹਾ ਜੀ ਤੁਹਾਡਾ ਕੋਈ ਲਿੰਕ ਹੈਗਾ? ਮੈਨੂੰ ਐਸਾ ਕੋਈ ਫੀਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਫੀਚਰ ਮੂਵੀ 'ਚ ਕੰਮ ਕੀਤਾ। ਸੌਰੀ, ਮੈਂ ਇੱਥੇ ਉਹਨੂੰ ਗਲਤ ਨਹੀਂ ਠਹਿਰਾ ਰਹੀ, ਬਟ ਜਿਹੜੀ ਗੱਲ ਹੈਗੀ ਆ ਉਹ ਤਾਂ ਕਹੀ ਜਾਊਗੀ। ਉਹਨੇ ਚਲੋ ਜੀ ਮੈਨੂੰ ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ 'ਚ ਨਾ ਮੇਰੇ ਨਾਲ ਗੱਲ ਕੀਤੀ ਵੀ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗੀ।
ਇਹ ਗੱਲ ਆ, ਜਦੋਂ ਅਗਲੇ ਦਾ ਜਿੰਨਾ ਕੁ ਬਜਟ ਆ ਤੇ ਉਹਨਾਂ ਕੀ ਮਤਲਬ ਉਹਨੇ ਬੋਲਣਾ ਹੈ, ਉਹਨਾਂ ਕੀ ਉਹਨੇ ਕੰਮ ਦੇਣਾ ਹੈ ਤੇ ਉਹਨੇ ਕੀ ਪੈਸੇ ਦੇਣੇ ਆ। ਜਦੋਂ ਉਹਦੇ ਉਹਦੇ ਕੋਲ ਇੰਨਾ ਬਜਟ ਨਹੀਂ ਹੈਗਾ ਤੇ ਉਹ ਤੈਨੂੰ ਇੰਨੇ ਇੰਨੇ ਪੈਸੇ ਕਿੱਥੋਂ ਦੇ ਦੇ? ਬੇਅਕਲੇ, ਵੀਹ ਹਜ਼ਾਰ ਰੁਪਈਆ ਮੰਗਦੀ ਤੇ ਪੱਚੀ ਸੌ ਤੂੰ ਉੱਦਾਂ ਮੰਗਿਆ ਪੈਸਾ। ਤੇਰੀ ਸ਼ਕਲ ਹੈਗੀ ਆ ਰੀਲਾਂ ਤੇ ਨੱਚਣ ਵਾਲੀਏ?
ਤੂੰ ਕਿਹੜਾ ਕੋਈ ਚੱਜ ਦਾ ਕੰਮ ਕਰਦੀ ਆ ਕਿ ਜਿਹੜਾ ਤੂੰ ਬੜਾ ਸੋਹਣਾ ਪੰਜਾਬ ਦਾ ਕ- ਵਾਸਤੇ ਕੰਮ ਕਰ ਰਹੀ ਆ? ਲੈ ਕੇ ਸਿਰ ਤੇ ਚੁੰਨੀਆਂ ਤੇ ਮੁੜ ਕੇ ਇੱਥੇ ਆਣ ਕੇ ਤੇ ਗਿਆਨ ਦੇਣ ਲੱਗ ਪੈਂਦੀਆਂ ਵਾ। ਹਾਲੀ ਕਹਿ ਦਿੰਦੀਆਂ ਅਸੀਂ ਗਰੀਬ ਆ। ਆ ਦੇਖ ਲਓ ਗਰੀਬਾਂ ਦੇ ਕਾਰਨਾਮੇ। ਔਕਾਤ ਨਹੀਂ ਭੁੱਲਣੀ ਚਾਹੀਦੀ ਆਪਣੀ, ਠੀਕ ਆ ਨਾ?
ਉਹ ਦੌਰ ਸਭ ਦੇ ਵਿੱਚ ਆਉਂਦਾ, ਮੈਨੂੰ ਪਤਾ ਮੈਂ ਕਿੰਨੇ ਉਤਰਾਅ ਚੜ੍ਹਾਅ ਗਰੀਬੀ ਦੇ ਦਿਨ ਸਾਰਿਆਂ ਨੇ ਕੱਟੇ ਆ ਸਰ। ਜੇ ਮੈਂ ਕਹਾਂ ਮੈਂ ਅੱਜ ਕੋਈ ਬਾਹਲੀ ਲੈਣ ਲਾਉਣ ਤਾਂ ਮੈਂ ਵੀ ਨਹੀਂ ਹੈਗੀ, ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਨਹੀਂ। ਤੇ ਉਹ ਕੁੜੀ ਨੇ ਮੈਂ ਕਿਹਾ ਇੰਨਾ ਐਟੀਟਿਊਡ ਵੀ ਮੈਨੂੰ ਇਹ ਗੱਲ ਉਹਦੀ ਵਧੀਆ ਨਹੀਂ ਲੱਗੀ। ਅੱਜ ਮੈਂ ਪੋਡਕਾਸਟ 'ਚ ਡਾਇਰੈਕਟ ਕਹਿ ਰਹੀ ਹਾਂ, ਜਿਹਦੀ ਗੁੱਸਾ ਕਰਦੀ ਹੈ ਕਰੀ ਜਾਵੇ, ਵੀ ਬਾਈ ਜੇ ਆਪਾਂ ਬਣਿਆ ਨਾ ਆਡੀਅੰਸ ਦੇ ਸਿਰ ਤੋਂ ਬਣਿਆ, ਵੀਹ ਹਜ਼ਾਰ ਜੇ ਕਹੀਏ ਨਾ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ, ਬਾਹਲਾ ਕਰਦੇ ਤੂੰ ਪੰਜ ਹਜ਼ਾਰ ਸੱਤ ਹਜ਼ਾਰ ਕਹਿ ਦੇ ਵੀ ਓਕੇ ਬਈ ਤੂੰ ਲੈ ਲੈ ਹਨਾ। ਉੱਤੋਂ ਦੀ ਨਖਰਾ ਸੋਨੂੰ ਕੌਰ ਦੀ ਵਧੀਆ ਨਹੀਂ ਲੱਗੀ।
ਚਲੋ ਕਿਸੇ ਨਾ ਕਿਸੇ ਬਹਾਨੇ ਕਿਸੇ ਨੇ ਤਾਂ ਇਹਦੀ ਸੱਚਾਈ ਦੱਸੀ, ਨਹੀਂ ਤੇ ਸਾਰੇ ਕਹਿ ਦਿੰਦੇ ਸੀ ਕਿ ਉਹ ਕੁੜੀ ਵਿਚਾਰੀ ਨੂੰ ਤੁਸੀਂ ਐਵੇਂ ਉੱਤੇ ਮਤਲਬ ਰੋਸਟ ਕਰਦੇ ਹੋ, ਇੱਦਾਂ ਏ ਉੱਦਾਂ ਏ, ਗਰੀਬ ਆ। ਕਿੱਥੋਂ ਦੀ ਗਰੀਬ ਆ? ਅਗਲੀ ਇੰਨੇ ਇੰਨੇ ਪੈਸੇ ਮੰਗਦੀ ਅਗਲੇ ਤੋਂ, ਹਾਲੀ ਉਹ ਕਹਿੰਦੇ ਗਰੀਬ ਆ। ਕਿਸੇ ਨੇ ਤਾਂ ਇਹਦੀ ਅਸਲੀਅਤ ਸਾਹਮਣੇ ਲਿਆਂਦੀ ਕਿ ਇਹ ਕੁੜੀ ਡਰਾਮੇ ਕਰਦੀ, ਨਖਰੇਬਾਜ਼ ਆ, ਹੰਕਾਰੀ ਆ। ਇੰਨਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਕੋਈ ਪਤਾ ਨਹੀਂ ਆ ਜਿੱਡੀ ਤੂੰ ਅਸਮਾਨ ਦੇ ਵਿੱਚ ਉੱਡਣ ਦੀ, ਕੋਈ ਪਤਾ ਨਹੀਂ ਤੂੰ ਕਿੱਥੇ ਥੱਲੇ ਡਿੱਗ ਪੈਣਾ ਏ। ਬੇਅਕਲੇ, ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ, ਆਪਣੇ ਦੇਖਣਾ ਚਾਹੀਦਾ ਏ ਕਿ ਮੈਂ ਕਿੱਥੋਂ ਉੱਠੀ ਤੇ ਕਿੱਥੇ ਪਹੁੰਚੀ ਆ। ਤੂੰ ਸਿਰਫ ਆਡੀਅੰਸ ਦੇ ਸਿਰ ਤੇ ਆ, ਲੋਕਾਂ ਦੇ ਸਿਰ ਤੇ ਇੱਥੋਂ ਤੱਕ ਆ ਗਈ ਆ, ਤੇ ਲੋਕਾਂ ਦਾ ਕੋਈ ਪਤਾ ਨਹੀਂ ਤੈਨੂੰ ਕਿਹੜੇ ਵੇਲੇ ਨੀਚੇ ਗਿਰਾ ਦੇਣ। ਤੇ ਇੰਨੀ ਕੁ ਔਕਾਤ ਰੱਖ ਆਪਣੀ ਵੀ ਜਿੰਨਾ ਕੁ ਤੇਰਾ ਪਤਾ ਵਾ ਨਾ ਕਿ ਮੈਂ ਜਿੰਨੀ ਕੁ ਜੋਗੀ ਹੈਗੀ ਆ, ਓਨੇ ਕੁ ਜੋਗੇ ਕੰਮ ਕਰਿਆ ਕਰ। ਤੂੰ ਕਿੱਡੀ ਕੁ ਸੈਲੀਬ੍ਰਿਟੀ ਆ ਕਿ ਬੜੀ ਤੂੰ ਮਤਲਬ ਵਧੀਆ ਕੰਮ ਕਰਦੀ ਆ। ਸ਼ਕਲ ਤੇਰੀ ਚੱਜ ਦੀ ਨਹੀਂ ਆ, ਫੇਰ ਕਹਿਣਾ ਕਿ ਸ਼ਕਲ ਤੇ ਲੋਕੀ ਕਹਿੰਦੇ ਆ। ਅਕਲ ਵੀ ਦੇਖ ਲਿਆ ਕਰ, ਬੋਲਣ ਦੀ ਤੈਨੂੰ ਅਕਲ ਨਹੀਂ, ਕਿੱਥੇ ਕੀ ਬੋਲਣਾ ਏ। ਤੇ ਉਹੋ ਜਿਹੇ ਲੋਕ ਆ ਜਿਹੜੇ ਤੈਨੂੰ ਫੋਲੋ ਕਰਦੇ ਆ, ਇਹਨੂੰ ਅਨਫੋਲੋ ਕਰਨਾ ਚਾਹੀਦਾ ਬੇਅਕਲ ਨੂੰ, ਜਿਹੜੀ ਕਿਸੇ ਤੋਂ ਪੈਸੇ ਮੰਗਦੀ ਆ ਡੰਗਰ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।